ਅਸਲਾਮ ਵਾਲੇਕੁਮ ਜੀ, ਆਪ ਸਭ ਦਾ ਸਾਡੇ ਇਸ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਦੁਆ ਕਰਦੇ ਹਾਂ ਆਪ ਸਾਰੇ ਤੰਦਰੁਸਤ ਹੋਵੋਗੇ ਜੀ। ਜਿਵੇਂ ਕਿ ਆਪ ਸਭ ਜਾਣਦੇ, ਸਾਡੇ ਇਸ ਚੈਨਲ 'ਤੇ Panj peer sarkar ਜੋ ਚੈਨਲ ਆ, ਇੱਥੇ ਜਾਦੂ ਟੂਣਿਆਂ ਤੋਂ, ਬਾਬਿਆਂ ਤੋਂ, ਚੇਲਿਆਂ ਤੋਂ ਤੰਗ ਪਰੇਸ਼ਾਨ ਲੋਕਾਂ ਨੂੰ, ਲੋਕਾਂ ਦੇ ਲਈ ਅਸੀਂ ਕਲਮੇ, ਕਲਾਮ, ਮੰਤਰ, ਪਾਠ ਹਥੌਲੇ ਪਾਉਣੇ ਆ ਜੀ ਅਤੇ ਅੱਗੇ ਵੀ ਪਾਉਂਦੇ ਰਵਾਂਗੇ। ਸੋ ਉਹਦੇ ਲਈ ਸਾਡਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬੋ ਜੀ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਕੋਲ ਆਸਣ ਦਾ ਜਾਪ। ਜੋ ਆਸਣ ਦਾ ਜਾਪ ਆ, ਇਹ ਆਸਣ 'ਤੇ ਬਹਿ ਕੇ ਕੋਈ ਵੀ ਕਿਰਿਆ ਕਰਨ ਲਈ, ਕੋਈ ਸਿੱਧੀ ਮੰਤਰ ਕਰਨ ਲਈ ਵਰਤਿਆ ਜਾਂਦਾ ਆ। ਸਿੱਧੀ ਕਰਨ ਤੋਂ ਪਹਿਲਾਂ ਆਸਣ ਦਾ ਜਾਪ ਆਉਣਾ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਕੋਈ ਵੀ ਤੁਸੀਂ ਕਲਮਾ ਕਲਾਮ ਪੜ੍ਹਦੇ ਹੋ ਤਾਂ ਹਰੇਕ ਕਲਮੇ ਕਲਾਮ ਦੇ ਵਿੱਚ ਕਈਆਂ ਤਾਂ ਦੇਵੀ ਦੇਵਤਿਆਂ ਦੇ ਨਾਲ ਹੀ ਕੋਈ ਐਸੀਆਂ ਸ਼ਕਤੀਆਂ ਚੱਲਦੀਆਂ ਜਿਹੜੀਆਂ ਮਾਰ ਕਰਦੀਆਂ ਨੇ। ਅਤੇ ਕਿਸੇ ਵੇਲੇ ਇਹ ਹੁੰਦਾ ਕਿ ਤੁਸੀਂ ਨੂਰੀ ਕੋਈ ਆਪਣਾ ਕਲਾਮ ਛੇੜ ਕੇ ਬੈਠੇ ਹੁੰਦੇ ਹੋ ਅਤੇ ਨੂਰੀ ਦੇ ਵਿੱਚ ਵਿਘਨ ਪਾਉਣ ਲਈ ਕਲਯੁੱਗ ਦੇ ਥਰੂ ਜਿਹੜੀਆਂ ਵੀ ਚੀਜ਼ਾਂ ਆ, ਮਾੜੀਆਂ ਸ਼ਕਤੀਆਂ ਜਾਂ ਮਾੜੀਆਂ ਵਿਚਾਰਾਂ ਤੁਹਾਡਾ ਧਿਆਨ ਭੰਗ ਕਰਨ ਦੀ ਕੋਸ਼ਿਸ਼ ਕਰਦੀਆਂ, ਤੁਹਾਨੂੰ ਭੜਕਾਉਣ ਦੀ ਕੋਸ਼ਿਸ਼ ਕਰਦੀਆਂ। ਉਹਦੇ ਲਈ ਇਹ ਆਸਣ ਦਾ ਜਾਪ ਆਉਣਾ ਬਹੁਤ ਜ਼ਰੂਰੀ ਹੈ। ਇਹ ਆਸਣ ਦਾ ਇੱਕ ਤਰ੍ਹਾਂ ਦਾ ਕੀਲ ਹੋ ਜਾਂਦਾ ਆਸਣ ਦਾ ਜਾਪ, ਇਹ ਬਹੁਤ ਜ਼ਰੂਰੀ ਚੀਜ਼ ਆ। ਇਹ ਤੋਂ ਬਿਨਾਂ ਕੋਈ ਸਿੱਧੀ ਨਹੀਂ ਹੋ ਸਕਦੀ ਹੈਗੀ। ਤੁਸੀਂ ਨਹੀਂ ਕੋਈ ਪੂਰੀ ਕਲਾ ਨਹੀਂ ਕਰ ਸਕਦੇ ਕਿਸੇ ਕਲਮੇ ਦੇ ਵਿੱਚ ਅਗਰ ਤੁਹਾਡੇ ਕੋਲ ਆਸਣ ਦਾ ਜਾਪ ਨਹੀਂ ਹੈਗਾ ਅਤੇ ਨਹੀਂ ਤੁਸੀਂ ਆਸਣ ਦਾ ਜਾਪ ਕਰਦੇ। ਆਸਣ ਦਾ ਜਾਪ ਵੈਸੇ ਸਾਰਿਆਂ ਕੋਲ ਹੁੰਦਾ ਹੀ ਆ, ਅਤੇ ਜਿਨ੍ਹਾਂ ਜਿਨ੍ਹਾਂ ਦੇ ਗੁਰੂ ਹੈਗੇ ਆ, ਅਗਰ ਉਹਨਾਂ ਨੂੰ ਆਪਣੇ ਗੁਰੂ ਦੇ ਥਰੂ ਮਿਲਿਆ ਹੋਇਆ ਆਸਣ ਦਾ ਜਾਪ, ਉਹ ਉਹਨੂੰ ਕਰਨ, ਅਤੇ ਜਿਨ੍ਹਾਂ ਕੋਲ ਨਹੀਂ ਹੈਗਾ ਅਤੇ ਇਹ ਆਸਣ ਦਾ ਜਾਪ ਕਰਨਾ ਆ, ਵੈਸੇ ਤਾਂ ਇਹ ਆਪਣੇ ਆਪ 'ਚ ਸਿੱਧੇ ਹੀ ਹੁੰਦੇ ਨੇ, ਪਰ ਫੇਰ ਵੀ ਇਹਦੀ ਗਿਆਰਾਂ ਕੁ ਦਿਨ ਦੀ ਸੇਵਾ ਕੱਢ ਲੈਣ ਤਾਂ ਚੰਗੀ ਗੱਲ ਆ। ਕਿਉਂਕਿ ਗਿਆਰਾਂ ਕੁ ਦਿਨ ਦੀ ਸੇਵਾ ਹੁੰਦੀ ਆ, ਨਜ਼ਰ ਨਿਆਜ਼ ਮਿੱਠੇ ਚੌਲ ਦਰਿਆ 'ਤੇ ਵਗੈਰਾ ਲਾ ਲੈਣਾ ਅਤੇ ਉਹਦੇ ਨਾਲ ਹੀ ਇਹ ਸਿੱਧ ਹੋ ਜਾਂਦਾ ਆ। ਅਤੇ ਇਹਦਾ ਜਿਹੜਾ ਵਰਤਣ ਦਾ ਤਰੀਕਾ ਉਹ ਇਹੀ ਆ ਕਿ ਜਦੋਂ ਤੁਸੀਂ ਕੋਈ ਵੀ ਕਲਾਮ ਕਲਾਮ ਆਪਣਾ ਕੁਸ਼ੀਲਾ ਵਗੈਰਾ ਕੱਢਣਾ ਹੈ, ਜਾਂ ਜਦੋਂ ਵੀ ਤੁਸੀਂ ਪਾਠ 'ਤੇ ਬਹਿਣਾ ਹੈ, ਮਤਲਬ ਕਿ ਪਾਠ 'ਤੇ ਬੈਠਣ ਲੱਗੇ ਜਦੋਂ ਤੁਸੀਂ ਆਪਣਾ ਆਸਣ ਵਿਛਾਉਣਾ ਹੈ, ਆਸਣ ਦੇ ਉੱਤੇ ਬਹਿ ਕੇ ਇਹ ਆਸਣ ਦਾ ਪਹਿਲਾਂ ਗਿਆਰਾਂ ਵਾਰ ਤੁਸੀਂ ਇਹ ਪਾਠ ਕਰਨਾ, ਭਾਵੇਂ ਪੰਜ ਵਾਰੀ ਕਰ ਲਓ, ਭਾਵੇਂ ਗਿਆਰਾਂ ਵਾਰੀ ਕਰ ਲਓ, ਚੱਲੂਗਾ। ਅਤੇ ਇਹਨੂੰ ਕਰਨ ਦੇ ਨਾਲ ਇਹ ਹੋਊਗਾ ਕਿ ਤੁਹਾਡੇ ਆਲੇ ਦੁਆਲੇ ਇੱਕ ਪੋਜ਼ੀਟਿਵ ਸ਼ਕਤੀਆਂ ਦਾ ਘੇਰਾ ਬਣ ਜਾਂਦਾ, ਜਿਹਦੇ ਨਾਲ ਕਿ ਤੁਹਾਡੇ 'ਤੇ ਨੈਗੇਟਿਵ ਜੋ ਸ਼ਕਤੀ ਤੁਹਾਡੇ 'ਤੇ ਵਾਰ ਕਰਨ ਦੀ ਕੋਸ਼ਿਸ਼ ਕਰਦੀ ਆ, ਉਹਨੂੰ ਰੋਕ ਲੱਗੂਗੀ, ਤੁਹਾਡੇ 'ਤੇ ਕੋਈ ਵੀ ਨੈਗੇਟਿਵ ਸ਼ਕਤੀ ਨਹੀਂ ਆਊਗੀ। ਅਤੇ ਆਸਣ ਦੇ ਜਾਪ ਦਾ ਇੱਕ ਪਾਠ ਦਾ ਇੱਕ ਹੋਰ ਫਾਇਦਾ ਹੁੰਦਾ, ਜਿਵੇਂ ਤੁਸੀਂ ਕੋਈ ਤਾਮਸਿਕ ਵਿੱਦਿਆ ਛੇੜ ਕੇ ਬੈਠੇ ਹੋ, ਜਿਵੇਂ ਕਾਲੀ ਦੀ, ਭੈਰੋਂ ਦੀ ਜਾਂ ਮਸਾਣਾ ਦੀ, ਕੋਈ ਇੱਦਾਂ ਦੀ ਛੇੜ ਕੇ ਬੈਠੇ ਹੋ, ਉਹਦੇ ਵਿੱਚ ਇਹ ਹੁੰਦਾ ਕਿ ਉਹ ਖੁਦ ਹੀ ਜਿਹੜੇ ਦੇਵੀ ਦੇਵਤੇ ਤੁਸੀਂ ਯਾਦ ਕਰ ਰਹੇ ਹੋ, ਖੁਦ ਹੀ ਐਡਾ ਪ੍ਰਹਾਰ ਕਰ ਦਿੰਦਾ, ਆ ਕੇ ਵਾਰ ਕਰ ਦਿੰਦਾ ਆ ਕਿ ਝੱਲਣਾ ਔਖਾ ਹੋ ਜਾਂਦਾ।
ਅਤੇ ਕਿਸੇ ਵੇਲੇ ਗੁਰੂ ਤੋਂ ਵੀ ਨਹੀਂ ਸਾਂਭ ਹੁੰਦਾ। ਇਸ ਇਸੇ ਵਿੱਚ ਇਹ ਆਸਣ ਦਾ ਜਾਪ ਬਹੁਤ ਕੰਮ ਆਉਂਦਾ ਆ। ਇੱਕ ਤਾਂ ਗੁਰੂ ਦੀ ਸ਼ਕਤੀ ਕੰਮ ਕਰੂਗੀ, ਨਾਲ ਤੁਹਾਡਾ ਆਸਣ ਦਾ ਜਾਪ ਕੰਮ ਕਰੂਗਾ, ਡਬਲ ਔਰਾ ਹੋ ਜਾਂਦਾ ਆਲੇ ਦੁਆਲੇ ਤੁਹਾਡੇ। ਇਹਦੇ ਔਰੇ ਹੋਣ ਦੇ ਨਾਲ ਇਹ ਹੁੰਦਾ ਕਿ ਤੁਹਾਡੇ 'ਤੇ ਜਿਹੜੀ ਉਹ ਸ਼ਕਤੀ ਆ ਪੂਰੀ ਤਰ੍ਹਾਂ ਵਾਰ ਨਹੀਂ ਕਰ ਪਾਊਗੀ, ਹੈਵੀ ਨਹੀਂ ਹੋਊਗੀ। ਬਾਕੀ ਸਭ ਦਾ ਆਪਦਾ ਆਪਦਾ ਦਿਲ ਹੁੰਦਾ ਆ, ਕਿਉਂਕਿ ਇਹ ਜਿਹੜੇ ਤਾਮਸਿਕ ਕਿਰਿਆ ਹੁੰਦੀਆਂ, ਜਿਹੜੀਆਂ ਤਾਮਸਿਕ ਵਿੱਦਿਆ ਹੁੰਦੀ ਆ, ਇਹਨੂੰ ਜਿਗਰੇ ਨਾਲ ਹੀ ਕੀਤਾ ਜਾ ਸਕਦਾ ਆ। ਅਤੇ ਜਿਹੜੇ ਕਰਦੇ ਆ ਉਹਨਾਂ ਨੂੰ ਨਹੀਂ ਤਾਂ ਜਾ ਕੇ ਪੁੱਛ ਸਕਦੇ ਹੋ ਬੈਠ ਕੇ ਉਹਨਾਂ ਨੂੰ, ਉਹ ਦੱਸ ਸਕਦੇ ਆ ਤੁਹਾਨੂੰ ਵੀ ਇਹਦੇ ਵਿੱਚ ਕੀ ਕੀ ਹੁੰਦਾ ਆ, ਕੀ ਕੀ ਅਨੁਭਵ ਹੁੰਦੇ ਨੇ, ਕੀ ਕੀ ਬੰਦੇ ਨੂੰ ਡਰ ਲੱਗਦਾ, ਭੈ ਲੱਗਦਾ। ਸੋ ਹੁਣ ਤੁਸੀਂ ਇਹ ਆਸਣ ਦਾ ਜਾਪ ਆਪਣੇ ਕਾਪੀ ਪੈਨ ਚੱਕੋ ਅਤੇ ਨੋਟ ਕਰ ਲਓ। ਪਾਠ ਬਹੁਤ ਹੀ ਵਧੀਆ ਅਤੇ ਸ਼ਕਤੀਸ਼ਾਲੀ ਆ ਇਹ ਆਸਣ ਦਾ ਜਾਪ ਆ ਜੋ, ਇਹਨੂੰ ਨੋਟ ਕਰੋ ਜੀ। ਆਸਣ ਬ੍ਰਹਮਾ ਆਸਣ ਇੰਦ, ਆਸਣ ਬੈਠੇ ਹਰ ਗੋਬਿੰਦ, ਆਸਣ ਬੈਠੀ ਬ੍ਰਹਮ ਤਾਰਾ, ਆਸਣ ਬੈਠ ਜਪੋ ਮਾਲਾ, ਆਸਣ ਬੈਠੇ ਜਪੋ ਜਾਪ, ਜਨਮ ਜਨਮ ਕੇ ਉਤਰੇ ਪਾਪ। ਜੋ ਨਾ ਜਾਣੇ ਆਸਣ ਕਾ ਜਾਪ, ਉਸਦਾ ਮੁਖ ਦੇਖਿਆ ਵੀ ਪਾਪ। ਜੋ ਜਾਣੇ ਆਸਣ ਕਾ ਜਾਪ, ਉਸਦੇ ਮੁਖ ਦੇਖਿਆ ਉਤਰਨ ਜਨਮ ਜਨਮ ਕੇ ਪਾਪ। ਸਾਥ ਦੇਣ ਧਰਤੀ ਸੂਰਜ ਚੰਨ ਤੇ ਪ੍ਰਕਾਸ਼, ਹੋਣ ਰਿੱਧੀਆਂ ਸਿੱਧੀਆਂ ਤੇ ਖੁੱਲ੍ਹਣ ਦਸੋਂ ਦਵਾਰ। ਬਸ ਇੰਨਾ ਕੁ ਇਹ ਆਸਣ ਦਾ ਕਲਾਮ ਆ ਜੀ। ਇਹਨੂੰ ਤੁਸੀਂ ਦੁਬਾਰਾ ਆਪੇ ਰਿਪੀਟ ਕਰ ਕਰਕੇ ਸੁਣ ਲਿਓ ਅਤੇ ਇਹਨੂੰ ਨੋਟ ਕਰ ਲਓ, ਇਹਦਾ ਅਭਿਆਸ ਕਰੋ, ਇਹਨੂੰ ਕੰਠ ਕਰੋ। ਕੰਠ ਕਰਨ ਤੋਂ ਬਾਅਦ ਜਦੋਂ ਵੀ ਤੁਸੀਂ ਗਿਆਰਾਂ ਦਿਨ ਦੀ ਇਹਦੀ ਸੇਵਾ ਕਰ ਲਈ, ਫਿਰ ਉਹ ਤੋਂ ਬਾਅਦ ਤੁਸੀਂ ਕੋਈ ਵੀ ਰਿੱਧੀ ਸਿੱਧੀ ਕਰ ਸਕਦੇ ਹੋ ਇਹਦੇ ਥਰੂ। ਬਸ ਇਹਦਾ ਇੱਕ ਆਸਣ ਦਾ ਜਾਪ ਗਿਆਰਾਂ ਮਾਲਾ ਕੱਢ ਕੇ ਜਾਂ ਪੰਜ ਮਾਲਾ ਕੱਢ ਕੇ, ਨਾ ਸੋਰੀ ਗਿਆਰਾਂ ਵਾਰੀ ਜਾਂ ਪੰਜ ਵਾਰੀ ਪੜ੍ਹ ਕੇ ਤੁਸੀਂ ਇਹਨੂੰ ਬਹਿ ਜਾਣਾ ਆ। ਮਾਲਾ ਨਹੀਂ ਕੱਢਣੀ ਜਦੋਂ ਤੁਹਾਡਾ ਇਹ ਸਿੱਧ ਹੋ ਗਿਆ। ਜਦੋਂ ਤੁਸੀਂ ਬਹਿਣਾ ਆ ਤਾਂ ਇਹਦੀਆਂ ਤਸਵੀਰਾਂ ਨਹੀਂ ਕੱਢਣੀਆਂ, ਇਹਨੂੰ ਪੰਜ ਵਾਰੀ ਪੜ੍ਹਨਾ ਜਾਂ ਗਿਆਰਾਂ ਵਾਰੀ ਪੜ੍ਹਨਾ। ਪੜ੍ਹ ਕੇ ਤੁਸੀਂ ਆਪਣਾ ਆਸਣ 'ਤੇ ਬੈਠੋ ਅਤੇ ਆਪਦਾ ਕੇ ਜੋ ਵੀ ਤੁਸੀਂ ਕਿਰਿਆ ਕਰ ਰਹੇ ਹੋ ਕਰ ਸਕਦੇ ਹੋ। ਸੋ ਦਿਓ ਇਜਾਜ਼ਤ ਜੀ, ਸਾਡੇ ਚੈਨਲ ਨੂੰ।